ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭੈਣੀ ਮਹਿਰਾਜ ਹੀ ਹੈ ਨਾ ਬਾਈ?
ਹਾਂ।
ਭੈਣੀ ਮਹਿਰਾਜ ਤੋਂ ਕਵਰ ਕਰਾਂਗੇ। ਇੱਕ ਤੁਹਾਨੂੰ ਲੋਕਲ ਝੋਟੀ ਦਿਖਾਵਾਂਗੇ, ਕਿਹੜਾ ਜ਼ਿਲ੍ਹਾ ਕਿਹੜਾ ਪਿੰਡ ਆ, ਸਾਰਾ ਕੁਝ ਨਾਮ ਐਡਰੈਸ ਸਾਰੀ ਝੋਟੀ ਜਾਣਕਾਰੀ ਲੈ ਕੇ ਦੇਵਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ?
ਹਾਂਜੀ ਹਾਂ। ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਨੱਬੇ ਚਾਰ ਸੋਲਾਂ ਇਕਤਾਲੀ ਤਿੰਨ ਅਠਾਰਾਂ।
ਹੂੰ ਦੁਬਾਰਾ ਫੇਰ ਬੋਲੋ।
ਨੱਬੇ ਚਾਰ ਸੋਲਾਂ ਇਕਤਾਲੀ ਤਿੰਨ ਅਠਾਰਾਂ ਵੀਰੇ।
ਇਕਤਾਲੀ ਤਿੰਨ ਅਠਾਰਾਂ।
ਅਠਾਰਾਂ ਵੀਰੇ।
ਪਿੰਡ ਜੀ ਆਪਣਾ?
ਪਿੰਡ ਵੀਰੇ ਭੈਣੀ ਮਹਿਰਾਜ।
ਨੇੜੇ ਆਪਾਂ ਨੂੰ ਕਿਹੜੇ ਪਿੰਡ ਆ ਗਏ ਬਾਈ?
ਨੇੜੇ ਵੀਰੇ ਇੱਧਰ ਆਪਾਂ ਨੂੰ ਬੜਬਰ ਆ ਗਿਆ ਤੇ ਇੱਧਰ ਕੱਟੂ ਵਾਲੀਆਂ ਆ ਗਿਆ ਤੇ ਇੱਧਰ ਬਹਾਦਰਪੁਰ ਆ ਗਿਆ ਜੀ।
ਹੂੰ ਓਕੇ। ਬਹਾਦਰਪੁਰ ਤੁਹਾਡੇ ਕੋਲ ਹੀ ਆ।
ਹਾਂ ਜੀ ਹਾਂ, ਮਸਤੂਆਣਾ ਸਾਹਿਬ ਤੋਂ ਸੜਕ ਆਉਂਦੀ ਜੀ।
ਓਕੇ ਜੀ।
ਹਾਂ ਜੀ।
ਤੇ ਬਾਈ ਜੀ ਆਪਾਂ ਨੂੰ ਜ਼ਿਲ੍ਹਾ ਕਿਹੜਾ ਹੈਗਾ?
ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ?
ਤਹਿਸੀਲ ਵੀ ਬਰਨਾਲਾ ਜੀ।
ਤਹਿਸੀਲ ਵੀ ਬਰਨਾਲੇ ਤੇ ਧਨੌਲੇ ਦੇ ਵੀ ਨਜ਼ਦੀਕ ਹੀ ਆ ਗਿਆ ਇਹ।
ਹਾਂ ਜੀ। ਹਾਂ ਜੀ ਹਾਂ, ਜਮਾ ਬਿਲਕੁਲ ਲਵੀ ਜੀ।
ਤੇ ਸੰਗਰੂਰ ਕਿੰਨਾ ਪੈਂਦਾ ਬਾਈ ਇੱਥੋਂ?
ਸੰਗਰੂਰ ਜੀ ਆਪਾਂ ਨੂੰ ਅਠਾਰਾਂ ਕੁ ਕਿਲੋਮੀਟਰ ਪੈਂਦਾ ਤੇ ਬਰਨਾਲਾ ਵੀ ਅਠਾਰਾਂ ਹੀ ਪੈਂਦਾ।
ਓਕੇ ਜੀ। ਤੇ ਧੂਰੀ ਕਿੰਨਾ ਪੈਂਦਾ ਬਾਈ?
ਧੂਰੀ ਜ਼ਿਆਦਾ ਪੈਂਦਾ ਜੀ ਆਪਾਂ ਨੂੰ।
ਧੂਰੀ ਜ਼ਿਆਦਾ ਪੈਂਦਾ।
ਹਾਂ ਜੀ।
ਮੇਨ ਆਪਣਾ ਲੋਕੇਸ਼ਨ ਆਹੀ ਰਹੂ ਬਰਨਾਲੇ ਦੀ।
ਹਾਂ ਜੀ ਹਾਂ।
ਤੇ ਬਾਈ ਜੀ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ,
ਹਾਂ ਜੀ।
ਇੱਕ ਮਿੰਟ ਆਪਾਂ ਤੁਹਾਡੇ ਥੋੜੇ ਪਸ਼ੂ ਦਿਖਾ ਦਈਏ ਖੜੇ। ਆਹ ਦੇਖੋ ਜੀ, ਇੰਨੇ ਕੁ ਪਸ਼ੂ ਬਾਈਆਂ ਦੇ ਘਰੇ ਰੱਖਿਆ, ਕੋਈ ਵਪਾਰ ਦਾ ਕੰਮ ਨਹੀਂ, ਠੀਕ ਹੈ ਜੀ। ਇਹਨਾਂ ਚੋਂ ਪਸ਼ੂ ਇੱਕ ਵਾਧੂ ਆ ਤੇ ਸੇਲ ਆ। ਤੇ ਕਿਹੜਾ ਸੂਆ ਸੂੰਦੀ ਆ ਬਾਈ ਆਪਣੀ?
ਵੀਰੇ ਇਹ ਤੀਜਾ ਸੂਆ ਜੀ ਹੁਣ।
ਤੀਜਾ ਸੂਆ ਝੋਟੀ ਸੂ ਰਹੀ ਆ। ਤੇ ਬਾਈ ਕਿੰਨਾ ਕੁ ਫਿਰ ਦੁੱਧ ਕੱਢਿਆ ਵਾ ਦੂਜੇ ਸੂਏ ਨੇ?
ਦੂਜੇ ਸੂਏ ਵੀਰੇ ਅਸੀਂ ਆਪ ਤੇਰਾਂ ਚੌਦਾਂ ਲੀਟਰ ਚੋਇਆ ਜੀ।
ਤੇਰਾਂ ਤੋਂ ਚੌਦਾਂ ਲੀਟਰ ਚੋਇਆ।
ਹਾਂ ਜੀ।
ਤੇ ਐਤਕੀ ਫਿਰ ਕਿੰਨਾ ਕੁ ਦੇ ਦੂ ਬਾਈ?
ਇਹ ਬਾਕੀ ਵੀਰੇ ਇਹਦੀ ਸੇਵਾ ਦਾ ਜਿੰਨਾ ਆਪਾਂ ਪਾਵਾਂਗੇ ਜੀ ਉਨਾ ਹੀ ਦਿੰਦੀ ਆ।
ਹਾਂ, ਇਹ ਤੁਹਾਡੀ ਓਨਾ ਕੱਢਾਂਗੇ। ਤੇ ਬਾਕੀ ਦੇ ਜਿਹੜੀ ਇਹਦੀ ਕੁਆਲਿਟੀ ਉਹ ਦੱਸਦੀ ਆ। ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ ਵੀ ਝੋਟੀ ਭਾਰ ਪਿੱਛੇ ਥਣਾਂ ਦੀ ਸਭ ਓਕੇ ਆ ਬਾਈ?
ਆ ਖੋਲੀ ਨੀ। ਹਾਂ ਹਾਂ ਵੀਰੇ ਓਕੇ, ਉਹ ਆਪਣੀ ਗਾਰੰਟੀ ਹੈ।
ਤੇ ਕਿੰਨੇ ਕੁ ਦਿਨ ਬਾਕੀ ਆ ਬਾਈ ਅੱਜ?
ਇਹ ਵੀਰੇ ਪੱਚੀ ਤਰੀਕ ਨੂੰ ਦਿਨ ਪੂਰੇ ਆਈ ਇਹਦੇ।
ਪੱਚੀ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ, ਕੁਛ ਉੱਤੇ ਵੀ ਲੈ ਜਾਣੇ ਆ, ਠੀਕ ਆ ਜੀ। ਅੱਜ ਵੀਹ ਤਰੀਕ ਬਾਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਆ।
ਹਾਂ ਜੀ।
ਆਹ ਦੇਖੋ, ਤੇ ਥਣ ਲੇਵੇ ਦੀ ਬੜੀ ਸਾਫ ਸੁਥਰੀ ਆ ਨਾ। ਤੇ ਬਾਈ ਧਾਰ ਧੂਰ ਫਿਰ ਪੋਲੀ ਆ ਪੂਰੀ?
ਹਾਂ ਜੀ ਵੀਰੇ। ਹਾਂ ਜੀ, ਧਾਰ ਵਧੀਆ ਪੂ- ਪੋਲੀ ਹੈ ਜੀ।
ਮੋੜ ਲਿਓ ਜੀ, ਮੋੜ ਲਿਓ। ਆਹ ਦੇਖੋ ਘਰ ਦਾ ਰਵਾ, ਓਕੇ।
ਤੇ ਬਾਕੀ ਵੀਰੇ ਆਪਣੇ ਘਰ ਦਾ ਰਵਾ ਜੀ, ਇਹ ਵੀਹ ਸਾਲ ਤੋਂ ਰਵਾ ਚੱਲਦਾ ਹੁੰਦਾ ਜੀ।
ਤੇ ਬਾਈਆਂ ਦੀ ਜਿਹੜੀ ਝੋਟੀ ਆ ਸਿੰਗ ਛੱਲੇ ਦੀ ਵੀ ਇੱਕ ਨੰਬਰ, ਗੱਲਾਂ ਸਾਰੀਆਂ ਜੈਨੂਅਨ ਵੀ ਸੂਆ ਜੀ ਤੀਜਾ ਤਾਂ ਤੀਜਾ ਹੀ ਆ। ਤੇ ਥਣ ਵੀ ਕੋਈ ਇੱਕ ਦੂਜੇ ਦੇ ਨੇੜੇ ਨਹੀਂ ਕਰਦੀ ਹੈ ਨਾ, ਕੱਲਾ ਕੱਲਾ ਥਣ ਲੱਗਿਆ ਜੀ, ਚਾਰੇ ਥਣ ਸਪੇਸ ਦੇ ਉੱਪਰ ਹੀ ਆ, ਬੰਨ ਲਓ ਜੀ।
ਨਾ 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 ਵੀਰੇ।
ਤੇ ਬਾਕੀ ਦਾ ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦਾ ਪਸ਼ੂਆਂ ਦਾ ਹਰੇਕ ਬੰਦਾ ਕਰਦਾ ਤੇ ਹਰੇਕ ਬੰਦਾ ਚਾਹੁੰਦਾ ਵੀ ਵਿੱਚੋਂ ਦੋ ਰੁਪਏ ਕੋਈ ਪਸ਼ੂ ਨਿਕਲੇ ਤਾਂ ਆਪਾਂ ਵੱਟ ਗਏ। ਤੇ ਫਿਰ ਡਿਮਾਂਡ ਬਾਈ ਕੀ ਆ ਗਈ ਇਹਦੀ?
ਡਿਮਾਂਡ ਵੀਰੇ ਹਾਂ ਇੱਕ ਪੈਂਤੀ ਰੇਟ ਕਰ ਦਿਆਂਗੇ ਆਪਾਂ।
ਇੱਕ ਪੈਂਤੀ। ਮਾਨ ਸਨਮਾਨ ਮੌਕੇ ਤੇ ਹੋਊ ਥੋੜਾ ਬਹੁਤ?
ਹਾਂ ਹਾਂ ਹਾਂ, ਮਾਨ ਸਨਮਾਨ ਕਰ ਦਿਆਂਗੇ ਵੀਰੇ।
ਓਕੇ, ਮਾਨ ਸਨਮਾਨ ਤੁਹਾਡਾ ਜ਼ਰੂਰ ਹੋਣਾ ਜੀ। ਤੇ ਕਰ ਲਿਓ ਬਾਈਆਂ ਨਾਲ ਸੰਪਰਕ।
ਹਾਂ ਜੀ।
ਪਿੰਡ ਜੀ ਭੈਣੀ ਮਹਿਰਾਜ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਤੇ ਤਹਿਸੀਲ ਵੀ ਬਰਨਾਲਾ ਹੀ।
ਤੇ ਜ਼ਿਲ੍ਹਾ ਬਰਨਾਲਾ।
ਤੇ ਨੰਬਰ ਬਾਈ ਫੇਰ ਬੋਲ ਦੇ।
ਨੱਬੇ ਚਾਰ ਸੋਲਾਂ ਵੀਰੇ ਇਕਤਾਲੀ ਤਿੰਨ ਅਠਾਰਾਂ ਜੀ।
ਹੂੰ ਇਕਤਾਲੀ ਤਿੰਨ ਅਠਾਰਾਂ।
ਹਾਂ ਜੀ।
ਕਰ ਲਿਓ ਜੀ ਸੰਪਰਕ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।